ਮੈਂ ਅੱਜ ਨਵਾਂ ਸ਼ਹਿਰ ਦੇ ਸਾਰੇ ਜਿਹੜੇ ਨਾਗਰਿਕ ਹੈਗੇ ਨੇ ਸਿਟੀਜ਼ਨ ਹੈਗੇ ਨੇ ਉਹਨਾਂ ਨੂੰ ਇੱਕ ਸਨੇਹਾ ਦੇਣਾ ਚਾਹਨਾ ਹੈਗਾ ਕਿ ਸਾਡੇ ਕੋਲ ਜੋ ਇਸ ਵੇਲੇ ਬਾਰਡਰ ਦੇ ਉੱਤੇ ਜੋ ਸਿਚੁਏਸ਼ਨ ਬਣੀ ਹੋਈ ਹੈਗੀ ਏ ਅ ਪੜੋਸੀ ਮੁਲਕ ਦੇ ਨਾਲ ਉਹਨੂੰ ਮੱਜੇ ਨਾਲ ਰੱਖਦੇ ਹੋਏ ਅਸੀਂ ਜਿਹੜਾ ਹੀ ਹੈਗੀ ਆ ਆਪਣੀ ਇੱਕ ਮੌਕ ਡ੍ਰਿਲ ਅੱਜ ਮਿਤੀ 7 ਸਤਰੀਕ ਨੂੰ ਕਰਨੀ ਹੈਗੀ ਏ ਸ਼ਾਮੀ 8 ਵਜੇ ਤੋਂ ਲੈ ਕੇ 9 ਵਜੇ ਤੱਕ ਇੱਕ ਘੰਟੇ ਦੇ ਲਈ ਜੋ ਹੈ ਅਸੀਂ ਇੱਕ ਬਲੈਕਆਊਟ ਦੀ ਮੌਕ ਡ੍ਰਿਲ ਕਰਾਂਗੇ ਇਦੇ ਵਿੱਚ ਅਸੀਂ ਕਿਸੇ ਤਰੀਕੇ ਦੇ ਵੀ ਹਵਾਈ ਹਮਲੇ ਤੋਂ ਬਚਣ ਦੇ ਲਈ ਰਾਤ ਵੇਲੇ ਇੱਕ ਨਾਗਰਿਕ ਦੇ ਤੌਰ ਤੇ ਸਾਡੀ ਕੀ ਜ਼ਿੰਮੇਵਾਰੀ ਹੈ ਅਸੀਂ ਉਹਦੇ ਬਾਰੇ ਜਿਹੜਾ ਹੈਗਾ ਆਪਣੇ ਆਪ ਨੂੰ ਇੱਕ ਵਰੀ ਦਰੁਸਤ ਕਰਨਾ ਹੈਗਾ ਬਲੈਕਆਊਟ ਦੇ ਵਿੱਚ ਜੋ ਸਾਡੇ ਕੋਲ ਲਾਈਟਾਂ ਹੈਗੀਆਂ ਨੇ ਕਿਸੇ ਤਰੀਕੇ ਦੇ ਵੀ ਕੋਈ ਰੋਸ਼ਨੀ ਵਾਲੀ ਚੀਜ਼ ਹੈ ਭਾਵੇਂ ਉਹ ਬੱਲਬ ਹੈ ਟਿਊਬਸ ਨੇ ਜਾਂ ਕੋਈ ਮੋਮਬਤ ਵੀ ਹੈ ਕਿ ਇਹ ਮਾਚਸ ਹੈਗੀ ਹੈ ਜਾਂ ਕਿਸੇ ਤਰੀਕੇ ਦੇ ਵੀ ਕੋਈ ਅ ਅੱਗ ਲਗਾ ਕੇ ਜੇ ਰੋਸ਼ਨੀ ਕੀਤੀ ਜਾ ਸਕਦੀ ਹੈ ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਹੈਗੀ ਹੈ ਉਹ 1 ਘੰਟੇ ਦੇ ਲਈ ਮਨਾਹੀ ਹੋਏਗੀ ਸਾਰੇ ਸ਼ਹਿਰੀ ਨਿਵਾਸੀਆਂ ਨੂੰ ਥਰੂ ਸਾਇਰਨ ਥਰੂ ਹੂਟਰ ਜਾਂ ਲਾਗੇ-ਤਾਗੇ ਦੀ ਜੋ ਅਨਾਉਂਸਮੈਂਟ ਦੇ ਸਿਸਟਮ ਹੈਗੇ ਨੇ ਕੋਈ ਮੰਦਿਰ ਗੁਰਦੁਆਰੇ ਉੱਥੋਂ ਇੱਕ ਅਨਾਉਂਸਮੈਂਟ ਹੋਏਗੀ ਕਿ ਆਉਣ ਵਾਲੇ 5 ਮਿੰਟ ਦੇ ਅੰਦਰ ਅੰਦਰ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਆਪਾਂ ਆਪਣੀ ਬਿਜਲੀ ਜਿਹੜੀ ਹੈਗੀ ਏ ਉਹਨੂੰ ਬੰਦ ਕਰ ਦੇਣਾ ਹੈਗਾ ਕੋਈ ਇਨਵਰਟਰ ਕੋਈ ਜਨਰੇਟਰ ਉਹਦੇ ਤੇ ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਵਾਲੀ ਚੀਜ਼ ਆਪਾਂ ਨਹੀਂ ਚਲਾਣੀ ਨਾਰਮਲ ਪੱਖੇ ਜਿਹੜੇ ਹੈਗੇ ਨੇ ਉਹ ਆਪਾਂ ਚਾਲੂ ਰੱਖ ਸਕਨੇ ਹੈਗੇ ਆ ਆਪਣੇ ਅਸੀਂ ਦਰਵਾਜ਼ੇ ਖਿੜਕੀਆਂ ਪਰਦੇ ਵਗੈਰਾ ਸਭ ਲਗਾ ਲੈਣੇ ਤਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਬਾਹਰ ਨਾ ਹੋਵੇ ਉਪਰੋਂ ਅਸਮਾਨ ਚ ਦੇਖਣ ਦੇ ਵਿੱਚ ਕਿਸੇ ਤਰੀਕੇ ਦੇ ਵੀ ਕਿਸੇ ហេਠਾ ਕੋਈ ਆਬਾਦੀ ਹੋਣ ਦਾ ਕੋਈ ਰੋਸ਼ਨੀ ਦੇ ਪੱਖੋਂ ਕੋਈ ਸੁਨੇਹਾ ਨਾ ਉੱਪਰ ਜਾਵੇ ਤਾਂ ਜੋ ਕਿ ਕਿਸੇ ਤਰੀਕੇ ਦੇ ਵੀ ਹਮਲੇ ਤੋਂ ਬਚਿਆ ਜਾ ਸਕੇ ਸੋ ਇਹ ਪੂਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ 1 ਘੰਟੇ ਦੇ ਲਈ ਚੱਲੇਗੀ 1 ਘੰਟੇ ਬਾਅਦ 9 ਵਜੇ ਦੇ ਦੌਰਾਨ ਦੁਬਾਰਾ ਜਿਹੜਾ ਹੈਗਾ ਹੂਟਰ ਜਾਂ ਸਾਇਰਨ ਜਾਂ ਕਿਸੇ ਤਰੀਕੇ ਦੀ ਜੋ ਅਨਾਉਂਸਮੈਂਟ ਹੈਗੀ ਹੈ ਤੁਹਾਡੇ ਅੜੋਸ-ਪਲੋਸ ਚੋਂ ਕਿਸੇ ਗੁਰਦੁਆਰੇ ਮੰਦਿਰ ਮਸਜਿਦ ਉੱਥੇ ਤੁਹਾਨੂੰ ਸੁਣਾਈ ਦੇਗੀ ਜੋ ਇਸ ਚੀਜ਼ ਦਾ ਸੁਨੇਹਾ ਹੋਏਗਾ ਕਿ ਹਾਂਜੀ ਜਿਹੜਾ ਬਲੈਕਆਊਟ ਦੀ ਐਕਸਰਸਾਈਜ਼ ਸੀਗੀ ਉਹ ਓਵਰ ਹੋ ਚੁੱਕੀ ਹੈ ਤੇ ਹੁਣ ਅਸੀਂ ਜਿਹੜੀ ਹੈਗੀ ਆਪਣੀ ਲਾਈਟਾਂ ਆ ਬਾਹਰ ਸਕਨੇ ਹੈ ਕਿ ਆਪਾਂ ਨਾਰਮਲ ਤਰੀਕੇ ਨਾਲ ਰਹਿ ਸਕਨੇ ਆ ਇਸ ਦੌਰਾਨ ਆਪਾਂ ਬਾਹਰ ਵੀ ਨਹੀਂ ਨਿਕਲਣਾ ਕਿਸੇ ਤਰੀਕੇ ਦੀ ਕੋਈ ਸਕੂਟਰ ਮੋਟਰਸਾਈਕਲ ਕੋਈ ਗੱਡੀ ਕੁਝ ਵੀ ਲੈ ਕੇ ਆਪਾਂ ਬਾਹਰ ਸੜਕਾਂ ਤੇ ਨਹੀਂ ਨਿਕਲਣਾ ਆਬਵੀਅਸਲੀ ਅਨਲੈਸ ਜੇ ਕੋਈ ਬਹੁਤ ਮੈਡੀਕਲ ਐਮਰਜੈਂਸੀ ਹੈਗੀ ਹੈ ਤੇ ਉਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ ਸਾਡੇ ਹਸਪੀਟਲ ਵਗੈਰਾ ਸਭ ਓਪਨ ਰਹਿਣਗੇ ਤੇ ਇਹ ਜੋ ਅੱਜ ਅਸੀਂ ਐਕਸਰਸਾਈਜ਼ ਕਰਨੀ ਹੈ ਇਹ ਸਿਰਫ ਇੱਕ ਮੌਕ ਡ੍ਰਿਲ ਹੈ ਕਿਸੇ ਤਰੀਕੇ ਦੇ ਵੀ ਕੋਈ ਘਬਰਾਣ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ ਕੋਈ ਘਬਰਾਣ ਵਾਲੀ ਗੱਲ ਵੀ ਨਹੀਂ ਹੈਗੀ ਆਪਾਂ ਸਿਰਫ ਆਪਣੀ ਤਿਆਰੀ ਨੂੰ ਤੇ ਆਪਣੇ ਆਪ ਨੂੰ ਪੁਖਤਾ ਕਰਨਾ ਹੈਗਾ ਕਿਸੇ ਤਰੀਕੇ ਦੇ ਵੀ ਮੰਦ ਭਾਗੀ ਸਿਚੁਏਸ਼ਨ ਤੋਂ ਨਿਕਲਣ ਦੇ